ਪਰ ਆਹ ਦੇਖੋ ਜੀ, ਪ੍ਰਤਾਪ ਸਿੰਘ ਕੈਰੋਂ ਵੇਲੇ ਦੇ ਬਣੇ ਹੋਏ ਨੇ, 1960-60 ਚ ਲਗਭਗ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਚਾਂਦਪੁਰੇ ਵਾਲਾ ਜੋ ਭਾਖੜਾ ਦੇ ਹੇਠਾਂ ਦੀ ਬੰਨ੍ਹ ਬਣਿਆ ਹੋਇਆ ਪਾਣੀ ਘੱਗਰ ਦਾ, ਘੱਗਰ ਨਦੀ ਦਿਖਾ ਰਿਹਾ ਤੁਹਾਨੂੰ ਵੀ ਪਾਣੀ ਕਿੰਨਾ ਕੁ ਵਧਿਆ ਹੈ। ਬਾਰਿਸ਼ ਵੀ ਹੋ ਰਹੀ ਹੈ ਸਵੇਰ ਦੀ ਤੇ ਇਧਰਲੇ ਪਾਸੇ ਪਿੱਛੇ ਚੱਲ ਰਿਹਾ ਘੱਗਰ। ਪਾਣੀ ਕਿੰਨਾ ਕੁ ਵਧਿਆ, ਕਿੰਨਾ ਕੁ ਘਟਿਆ। ਚਾਂਦਪੁਰੇ ਵਾਲਾ ਬੰਨ੍ਹ ਵੀ ਇੱਥੇ ਹੀ ਆ, ਨਾਲੇ ਅੱਗੇ ਲਾਇਆ ਹੋਇਆ ਆਲੇ ਦੁਆਲੇ, ਕਾਫੀ ਕੁ ਵੱਡਾ, ਉਹ ਤਾਂ ਲਗਭਗ 2 ਕਿਲੋਮੀਟਰ ਚ ਹੋਊ, 3 ਚ। ਤੇ ਪਰ ਇੱਥੇ ਜੋ ਪਾਣੀ ਹੈ ਘੱਗਰ ਦਾ, ਉਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂਗੇ। ਮੈਂ ਗੁਲਜ਼ਾਰ ਸਿੰਘ ਧਾਲੀਵਾਲ ਖੋਜ ਖਬਰ ਤੋਂ। ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਦੇਖ ਸਕਦੇ ਹੋ ਵੀ ਜਮੀ ਹੁਣ ਗੱਭੇ ਤੇ ਆ ਰਿਹਾ ਝੋਨਾ। ਝੋਨਾ ਜੇ ਕਹਿ ਦਈਏ ਇਸ ਤੋਂ ਬਾਅਦ ਨਿਸਰਨ ਤੇ ਆ ਰਿਹਾ ਹੈ। ਖਰਚਾ ਕਿਸਾਨ ਸਾਰਾ ਕਰ ਚੁੱਕੇ ਨੇ, ਪਰ ਪਿੱਛੋਂ ਆ ਕੇ ਫੇਰ ਆ ਦੇਖ ਲਓ ਪਾਣੀ, ਡਰਾਉਣਾ ਰੂਪ ਪਾਣੀ ਦਾ ਫੇਰ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਨਾਲੇ ਭਾਖੜਾ ਦੇਖੋ, ਰਾਹਗੀਰ ਹੋਰ ਦੂਰੋਂ ਕਿਸਾਨ ਵੀ ਦੇਖਣ ਆਉਂਦੇ ਨੇ ਵੀ ਯਾਰ ਇਹ ਕੀ ਹੋ ਰਿਹਾ ਹੈਗਾ।
ਵਧ ਰਿਹਾ ਜੀ।
ਸਵੇਰ ਤੋਂ ਵਧ ਰਿਹਾ ਜੀ।
ਕਿੰਨਾ ਕੁ?
2 ਫੁੱਟ ਪਾਣੀ ਵਧ ਰਿਹਾ ਜੀ ਸਵੇਰ ਦਾ।
ਅੱਛਾ, ਆ ਪਾਣੀ ਦਾ ਦੇਖ ਲਓ ਜੀ, ਦੇਖੋ ਪਾਣੀ ਕਿੰਨਾ ਤੇਜ਼ੀ ਨਾਲ ਇੱਧਰ।
ਵਧਿਆ ਜੀ, ਅੱਧਾ ਘੰਟਾ ਹੋਇਆ ਮੈਨੂੰ, ਅੱਧੇ ਘੰਟੇ ਮੈਂ ਅੱਧਾ ਫੁੱਟ ਵਧ ਗਿਆ ਜੀ।
ਅੱਧੇ ਘੰਟੇ 'ਚ?
ਹਾਂ, ਅੱਧਾ ਫੁੱਟ।
ਵਧ ਗਿਆ?
ਹਾਂ, ਵਧ ਗਿਆ, ਉੱਪਰ ਚੜ੍ਹਨ ਲੱਗ ਗਿਆ, ਪਹਿਲਾਂ ਉਸ ਤੋਂ ਨੀਚੇ ਦਾ।
ਨੀਚੇ ਤਾਂ। ਕਿਹੜਾ ਪਿੰਡ ਹੈ ਤੁਹਾਡਾ?
ਚਾਂਦਪੁਰਾ ਜੀ।
ਚਾਂਦਪੁਰਾ ਹੈ। ਅੱਛਾ, ਗੇਜ ਲੱਗੀ ਹੋਈ ਹੈ। ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖੋ ਜੀ, ਹਾਲਾਤ ਦੇਖੋ ਤੁਸੀਂ, ਪਾਣੀ ਕਿੰਨੇ ਤੇਜ਼ੀ ਨਾਲ ਵਧ ਰਿਹਾ ਹੈ। ਆਹ ਦੇਖੋ, ਬਹੁਤ ਬਣੇ ਹੋਏ ਨੇ, ਬਹੁਤ ਚੜਾਈ ਹੈ ਉਰੇ, ਲਗਭਗ 200 ਫੁੱਟ ਚੜਾਈ ਹੋਊ ਜੀ। ਤਸਵੀਰਾਂ ਘੱਗਰ ਦਰਿਆ ਨਦੀ ਦੇ ਉੱਤੇ ਖੜਿਆਂਗੇ ਚਾਂਦਪੁਰੇ। ਹਾਂਜੀ, ਕਿਉਂ ਜੀ ਬਾਈ, ਪਾਣੀ ਵਧਿਆ ਹੈ?
ਬਹੁਤ ਜ਼ਿਆਦਾ ਜੀ।
ਕਿਹੜਾ ਪਿੰਡ ਆਪਣਾ?
ਸ਼ੱਕਰਪੁਰਾ ਜੀ।
ਸ਼ੱਕਰਪੁਰ ਕਿੱਥੇ ਲਵੀ ਪੈਂਦਾ ਹੈ?
ਆ ਕਿਲੋ ਕੁ 1.5 ਕਿਲੋਮੀਟਰ ਹੈ ਜੀ।
ਅੱਛਾ, ਕਿੰਨਾ ਕੁ ਵਧਿਆ ਪਾਣੀ?
ਪੁੱਛੋ ਨਾ ਜੀ, 3-4 ਫੁੱਟ ਵਧ ਗਿਆ।
ਅੱਛਾ, ਵਧ ਗਿਆ।
ਬਹੁਤ ਜ਼ਿਆਦਾ ਜੀ।
ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਸ ਵਕਤ ਚਾਂਦਪੁਰੇ ਖੜਿਆਂਗੇ, ਜੋ ਪਿਛਲੀ ਵਾਰੀ ਆਪਾਂ ਨੂੰ ਪਤਾ ਹੈ ਬੰਨ੍ਹ ਸੀ ਜਿਹੜਾ ਟੁੱਟ ਗਿਆ ਸੀਗਾ ਇੱਥੋਂ। ਕਿਹੜਾ ਪਿੰਡ ਹੈ ਬਾਈ?
ਕੁਲਰੀਆਂ ਜੀ।
ਕੁੱਲਰੀਆਂ। ਕੀ ਨਾਮ ਹੈ?
ਗੁਰਦੀਪ ਸਿੰਘ।
ਗੁਰਦੀਪ ਸਿੰਘ, ਕਿਵੇਂ ਇੱਥੇ ਆਏ ਹੋ ਫਿਰ ਚਾਂਦਪੁਰੇ?
ਉਹਦਾ ਹੀ ਘਰਦੇ ਨੇ ਭੇਜਿਆ ਜੀ, ਪਾਣੀ ਦੇਖ ਕੇ ਆਓ ਜੀ।
ਅੱਛਾ, ਪਿਛਲੀ ਵਾਰੀ ਤੁਹਾਡੇ ਵੀ ਵਗ ਗਿਆ ਸੀ ਪਾਣੀ?
ਹਾਂ ਜੀ।
ਕੁੱਲਰੀਏ?
ਹਾਂ ਜੀ।
ਫਿਰ ਝੋਨਾ ਡੁੱਬ ਗਿਆ ਸੀ ਕੁਛ?
ਸਾਰਾ ਡੁੱਬ ਗਿਆ ਸੀ।
ਅੱਛਾ, ਉਹ ਸਪੈਸ਼ਲ ਦੇਖਣ ਭੇਜਿਆ ਵੀ ਦੇਖ ਕੇ ਆਓ ਯਾਰ ਵੀ ਕਿੰਨਾ ਕੁ ਵਧ ਰਿਹਾ ਪਾਣੀ, ਕਿਉਂਕਿ ਇਹਨਾਂ ਦੇ ਵੀ ਕਾਫੀ ਮਾਰ ਕਰੀ ਸੀ ਪਿਛਲੀ ਵਾਰੀ। ਇਹ ਪੁਰਾਣਾ ਸਿਸਟਮ ਬਣਿਆ ਹੋਇਆ ਹੈ, ਲਗਭਗ ਜੇ ਕਹਿ ਦਈਏ 60-65 ਸਾਲ ਪੁਰਾਣਾ, ਪ੍ਰਤਾਪ ਸਿੰਘ ਕੈਰੋਂ ਵੇਲੇ ਦਾ ਬਣਿਆ ਹੋਇਆ ਇਹ। ਜਦੋਂ ਪੰਜਾਬ ਦੀ ਵੰਡ ਹੋਈ ਹੈ ਉਦੋਂ ਦਾ ਬਣਿਆ ਹੋਇਆ ਇਹ। ਜਦੋਂ ਇਹ ਝੱਲਣੋਂ ਹਟ ਜਾਂਦਾ ਹੈ, ਫੇਰ ਚਾਂਦਪੁਰੇ ਵਾਲਾ ਬੰਨ੍ਹ ਤੀ ਜਿਹੜਾ ਉਹ ਟੁੱਟਿਆ ਸੀਗਾ, ਜਦੋਂ ਇਹ ਫੁੱਲ ਝੱਲਣੋਂ ਹਟ ਗਿਆ ਪਾਣੀ, ਕਿਉਂਕਿ ਇਹਦੇ ਉੱਪਰ ਹੈ ਜਿਹੜੀ ਭਾਖੜਾ ਬਣੀ ਹੋਈ ਹੈ। ਵਿਖਾਉਂਦੇ ਹਾਂ ਤੁਹਾਨੂੰ ਭਾਖੜਾ ਵੀ। ਤੇ ਆ ਨਾਲੇ ਭਾਖੜਾ ਦੇਖੋ, ਰਾਹਗੀਰ ਹੋਰ ਦੂਰੋਂ ਕਿਸਾਨ ਵੀ ਦੇਖਣ ਆਉਂਦੇ ਨੇ ਵੀ ਯਾਰ ਇਹ ਕੀ ਹੋ ਰਿਹਾ ਹੈਗਾ। ਆਹ ਦੇਖੋ, ਅੱਗੇ ਇਹ ਹਰਿਆਣੇ ਰਾਜਸਥਾਨ ਨੂੰ ਚਲੀ ਜਾਂਦੀ ਹੈਗੀ, ਪਰ ਤੁਹਾਨੂੰ ਪਲ ਪਲ ਦੀ ਜਾਣਕਾਰੀ ਖੋਜ ਖਬਰ ਦੇ ਉੱਤੇ ਦੇਖ ਰਹੇ ਹੋ ਤੁਸੀਂ। ਆਹ ਦੇਖੋ ਜੀ।